ਵੀਡੀਓ ਬਣਾ ਫਿਰ ਬੋਲ ਵੀ ਦਿੰਦੇ। ਬਾਬਾ ਕਲੀਅਰ।
ਇਹਨੂੰ ਗੱਬੇ ਕਰੀਏ ਮਾਰ ਖਾਣ।
ਹਾਂਜੀ ਪ੍ਰਧਾਨ ਜੀ, ਅੱਜ ਸਾਬਰ ਪਾਕ ਦਰਬਾਰ ਜਿਹੜਾ ਦੂਸਰਾ ਕਲੀਅਰ ਸ਼ਰੀਫ ਅਹਿਆਪੁਰ ਸਾਡੇ ਸਥਿਤ ਨੇ ਤੇ ਅੱਜ ਸਾਰੇ ਜਿੰਨੇ ਐਮਸੀ ਸਾਹਿਬਾਨ ਆਏ ਨੇ, ਕੀ ਮੈਸੇਜ ਦੇਣਾ ਚਾਹੁੰਦੇ ਜੀ?
ਮੈਸੇਜ ਇਹੀ ਹੈ ਜੀ, ਬੜੀ ਅਹ, ਬਾਬਾ ਜੀ ਦੀ ਕਿਰਪਾ ਹੈ, ਬਾਬਾ ਸ਼ੇਰਾ ਜੀ। ਤੇ ਚਲੋ ਅੱਜ ਸਬੱਬੀ ਸਾਡਾ ਬਿੱਲੂ ਐਮਸੀ, ਸਾਡਾ ਭਰਾ, ਉਹ ਸਾਹਮਣੇ ਕੋਠੀ ਬਣਾਉਣ ਡਿਆ ਵਾ ਤੇ ਆਪਾਂ ਬਿੱਲੂ ਤੋਂ ਆਏ ਸੀਗੇ, ਪਰ ਸਾਡੇ ਕਰਮਾਂ ਦੇ ਵਿੱਚ ਅੱਜ ਦਰਸ਼ਨ ਕਰਨੇ ਵੀ ਸੀਗੇ ਤੇ ਚਲੋ ਬੜਾ ਭਾਗਾਂ ਵਾਲਾ ਦਿਨ ਆ ਤੇ ਬਾਬਾ ਜੀ ਕਿਰਪਾ ਕਰਨ ਸਾਰਿਆਂ ਤੇ ਤੇ ਉਹਨਾਂ ਦੀ ਕਿਰਪਾ ਦੇ ਨਾਲ ਆਪਾਂ ਅੱਜ ਦਰਸ਼ਨ ਕਰਕੇ ਧੰਨ ਹੋ ਗਏ ਸਾਰੇ।
ਜੀ। ਹਾਂਜੀ ਬਾਬਾ ਜੀ।
ਜੈ ਸਾਬਰ ਪੀਰ ਜੀ ਦੀ। ਸਾਧ ਸੰਗਤ ਜੀ, ਸਾਰੇ ਸਾਡੇ ਇਲਾਕੇ ਦੇ ਐਮਸੀ ਸਾਹਿਬਾਨ ਆ, ਦਰਬਾਰ ਇੱਥੇ ਲਾਗੇ ਬਿੱਲੂ ਜੀ ਦੀ ਕੋਠੀ ਪੈ ਨੂੰ ਉੱਥੇ ਆਏ ਤੇ ਫਿਰ ਦਰਬਾਰ ਆਣ ਕੇ ਹਾਜ਼ਰੀ ਭਰੀ। ਦੁਨੀਆ ਨੂੰ ਨਸ਼ਿਆਂ ਤੋਂ ਬਚਣਾ, ਈਰਖਾ ਤੋਂ ਬਚਣਾ, ਇਹ ਬੰਦੇ ਦੀ ਜਿਹੜੀ ਉਮਰ ਆ ਕਲਯੁਗ 'ਚ ਬੜੀ ਥੋੜੀ ਆ, ਇਹਨੂੰ ਸੋਚ ਕੇ ਵਰਤਣਾ, ਇੱਕ ਇੱਕ ਦਿਨ ਕੀਮਤੀ ਹੈ। ਮੇਰੀ ਗੱਲ ਤੇ ਇੰਨੀ ਹੈ। ਜੈ ਸਾਬਰ ਪੀਰ ਜੀ ਦੀ।
ਹਾਂਜੀ ਸਰ।
ਜੈ ਬਾਬਾ ਸਾਬਰ ਪੀਰ ਜੀ ਦੀ। ਅੱਜ ਸਾਨੂੰ ਮੌਕਾ ਮਿਲਿਆ, ਬਾਬਾ ਜੀ ਦੇ ਦਰਸ਼ਨ ਹੋਏ, ਬਾਬਾ ਜੀ ਨੇ ਸਾਨੂੰ ਸਾਰਾ ਹੀ ਘੁਮਾ ਕੇ ਦਿਖਾ ਲਿਆ, ਬਹੁਤ ਚੰਗਾ ਲੱਗਾ। ਅੱਜ ਇੱਥੇ ਦਰਸ਼ਨ ਕਰਨ ਦਾ ਜਿਹੜਾ ਸਬੱਬ ਸਾਡਾ ਹੋਇਆ, ਉਹ ਕਿ ਅੱਜ ਬਿੱਲੂ ਜੀ ਨੇ ਸਾਨੂੰ ਸੱਦਿਆ ਸੀਗਾ ਤੇ ਮੂਹਰੇ ਸਾਨੂੰ ਬਾਬਾ ਜੀ ਸ਼ੇਰਾ ਜੀ ਮਿਲ ਪਏ ਤੇ ਸਾਨੂੰ ਬਾਬਾ ਜੀ ਨੇ ਅੰਦਰ ਜਾ ਕੇ ਸਾਰਾ ਦੱਸਿਆ। ਇੱਥੇ ਨਲਕਾ ਇੱਕ ਲੱਗਾ ਹੋਇਆ, ਉਹਦੇ ਜਲ ਬਾਰੇ ਦੱਸਿਆ, ਲਿਖ ਕੇ ਵੀ ਦੱਸਿਆ ਹੋਇਆ, ਦੁਨੀਆ ਸਾਰੀ ਇੱਥੋਂ ਜਲ ਲੈ ਕੇ ਜਾਂਦੀ ਆ। ਇਹ ਬਾਬਾ ਸਾਬਰ ਪੀਰ ਜੀ ਦੇ ਬਹੁਤ ਦੂਰੋਂ ਦੂਰੋਂ ਦੁਨੀਆ ਜਿਹੜੀ ਆ ਇੱਥੇ ਨਮਸਤਕ ਹੋਣ ਆਉਂਦੀ ਆ। ਤੇ ਸੋ ਆ ਵੀ ਅੱਜ ਅਸੀਂ ਸਾਰੇ ਐਮਸੀ ਜਿਹੜੇ ਸੀ ਸਬੱਬੀ ਇਕੱਠੇ ਹੋਏ ਸੀਗੇ ਤੇ ਸਾਨੂੰ ਵੀ ਇਹੋ ਮੌਕਾ ਮਿਲਿਆ ਤੇ ਬਹੁਤ ਚੰਗਾ ਲੱਗਾ। ਤੇ ਬਾਬਾ ਜੀ ਨੇ ਇੱਕ ਜਿਹੜਾ ਸੰਦੇਸ਼ ਦਿੱਤਾ ਕਿ ਜਿਹੜਾ ਨਸ਼ਿਆਂ ਤੋਂ ਰਹਿਤ ਹੋ ਕੇ ਚੱਲਣਾ ਚਾਹੀਦਾ, ਹਰ ਇੱਕ ਅਹ, ਇਨਸਾਨ ਨੂੰ, ਹਰ ਘਰ ਨੂੰ ਇਹ ਜਿਹੜੇ ਚੀਜ਼ ਤੋਂ ਜਿਹੜੇ ਆ ਰਹਿਤ ਹੋਣਾ ਚਾਹੀਦਾ ਆ ਤੇ ਮਹਾਰਾਜ ਦੇ ਨਾਲ, ਬਾਣੀ ਦੇ ਨਾਲ, ਅ, ਉਹਨਾਂ ਦੇ ਨਾਲ ਜੁੜਨਾ ਚਾਹੀਦਾ ਆ ਤੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਨਸ਼ਿਆਂ ਤੋਂ ਜਿਹੜਾ ਉਹ ਰਹਿਤ ਰੱਖਣਾ ਚਾਹੀਦਾ। ਧੰਨਵਾਦ ਜੀ।
ਧੰਨਵਾਦ।